ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Express ਆਸਟ੍ਰੇਲੀਆ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਬੀਜੇਪੀ ਨੇ ਚੰਡੀਗੜ੍ਹ ਦੇ ਵਿੱਚ ਮਾਰੀ ਮੱਲ, ਹਰਪ੍ਰੀਤ ਕੌਰ ਬਬਲਾ ਨੇ ਉੱਨੀ ਵੋਟਾਂ ਹਾਸਲ ਕਰਕੇ ਬਣੇ ਚੰਡੀਗੜ੍ਹ ਦੇ ਨਵੇਂ ਮੇਅਰ। ਇੱਕੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਸੀ, ਜਿਸ ਤੋਂ ਬਾਅਦ ਇੱਕ ਤੋਂ ਬਾਅਦ ਨਤੀਜੇ ਐਲਾਨੇ ਗਏ ਤੇ ਉੱਥੇ ਹੀ ਕੁਝ ਚਿਰ ਪਹਿਲਾਂ ਜਲੰਧਰ ਤੇ ਲੁਧਿਆਣਾ ਦੇ ਮੇਅਰਾਂ ਦਾ ਐਲਾਨ ਕੀਤਾ ਗਿਆ, ਜਿੱਥੇ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਪ੍ਰਾਪਤ ਕੀਤੀ। ਪਰ ਉਸ ਤੋਂ ਬਾਅਦ ਸਭ ਦੀ ਨਜ਼ਰ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੇ ਟਿਕੀ ਹੋਈ ਸੀ ਤੇ ਅੱਜ ਚੰਡੀਗੜ੍ਹ ਦੇ ਵਿੱਚ ਵੀ ਨਤੀਜੇ ਐਲਾਨੇ ਗਏ, ਜਿੱਥੇ ਭਾਰਤੀ ਜਨਤਾ ਪਾਰਟੀ ਨੇ ਇੱਕ ਵੱਡੀ ਬਹੁਮਤ ਪ੍ਰਾਪਤ ਕਰਕੇ ਚੰਡੀਗੜ੍ਹ ਦੇ ਮੇਅਰ ਦਾ ਜਿਹੜਾ ਕਿ ਅਹੁਦਾ ਸਾਂਭ ਲਿਆ। ਹਰਪ੍ਰੀਤ ਕੌਰ ਬਬਲਾ ਜਿਹੜੇ ਨੇ ਨਵੇਂ ਚੰਡੀਗੜ੍ਹ ਦੇ ਮੇਅਰ ਬਣ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉੱਨੀ ਵੋਟਾਂ ਦੀ ਬਹੁਮਤ ਦੇ ਨਾਲ ਭਾਰੀ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ ਹਰਪ੍ਰੀਤ ਕੌਰ ਬਬਲਾ ਨੇ, ਹੁਣ ਚੰਡੀਗੜ੍ਹ ਦੇ ਨਵੇਂ ਮੇਅਰ ਵਜੋਂ ਅਹੁਦਾ ਸਾਂਭ ਲਿਆ। ਭਾਜਪਾ ਦੇ ਹਰਪ੍ਰੀਤ ਬਬਲਾ ਚੰਡੀਗੜ੍ਹ ਨਗਰ ਨਿਗਮ ਦੇ ਨਵੇਂ ਮੇਅਰ ਬਣ ਗਏ ਹਨ। ਉਹਨਾਂ ਨੇ ਕ੍ਰੋਸ VOTING ਤੋਂ ਬਾਅਦ ਦੋ ਵੋਟਾਂ ਨਾਲ ਚੋਣ ਜਿੱਤੀ। ਹਰਪ੍ਰੀਤ ਕੌਰ ਬਬਲਾ ਨੇ ਉੱਨੀ ਵੋਟਾਂ ਮਿਲੀਆਂ, ਜਿਸ ਤੋਂ ਭਾਰੀ ਜਿੱਤ ਪ੍ਰਾਪਤ ਕੀਤੀ ਤੇ ਉਹ ਹੁਣ ਮੇਅਰ ਬਣ ਗਏ ਨੇ, ਜਦੋਂ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਗੱਠਜੋੜ ਦੀ ਉਮੀਦਵਾਰ ਪ੍ਰੇਮ ਲਤਾ ਨੂੰ ਸਿਰਫ ਸਤਾਰਾਂ ਵੋਟਾਂ ਹਿੱਸੇ ਆਈਆਂ। ਮੇਅਰ ਚੋਣਾਂ ਵਿੱਚ ਭਾਜਪਾ ਨੂੰ ਸਿਰਫ ਸੋਲਾਂ ਕੌਂਸਲਰਾਂ ਦਾ ਸਮਰਥਨ ਪ੍ਰਾਪਤ ਸੀ, ਪਰ ਆਪ ਦੀਆਂ ਤੇਰਾਂ ਤੇ ਕਾਂਗਰਸ ਦੀਆਂ ਛੇ ਵੋਟਾਂ ਤੋਂ ਇਲਾਵਾ ਇੱਕ ਸੰਸਦ ਮੈਂਬਰ ਮਨੀਸ਼ ਤਿਵਾੜੀ ਸਮੇਤ ਵੀਹ ਵੋਟਾਂ ਸਨ। ਆਪ ਪਲੱਸ ਕਾਂਗਰਸ ਗੱਠਜੋੜ ਨੂੰ ਪੂਰਨ ਬਹੁਮਤ ਮਿਲਿਆ, ਇਸ ਦੇ ਬਾਵਜੂਦ ਉਸ ਦਾ ਉਮੀਦਵਾਰ ਹਾਰ ਗਿਆ। ਮੇਅਰ ਚੋਣ ਦੇ ਨਤੀਜੇ ਤੋਂ ਇਹ ਸਪਸ਼ਟ ਹੈ ਕਿ ਇੱਥੇ ਆਪ ਕਾਂਗਰਸ ਗੱਠਜੋੜ ਦੀਆਂ ਤਿੰਨ ਵੋਟਾਂ ਭਾਜਪਾ ਦੇ ਹੱਕ ਵਿੱਚ ਗਈਆਂ ਹਨ। ਇਹ ਦਿੱਲੀ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਲਈ ਵੱਡਾ ਝਟਕਾ ਹੈ, ਕਿਉਂਕਿ ਪੰਜ ਫਰਵਰੀ ਨੂੰ ਦਿੱਲੀ ਦੇ ਵਿਖੇ ਵੀ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਭਾਜਪਾ ਹੈ ਉਹ ਪੰਜਾਬ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਹਾਰ ਪ੍ਰਾਪਤ ਕਰ ਰਹੀ ਸੀ। ਜੇ ਵਿਧਾਨ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਕਿਸੇ ਵੀ ਹਲਕੇ ਤੋਂ ਜਿਹੜਾ ਕਿ ਬੀਜੇਪੀ ਦਾ ਕੋਈ ਉਮੀਦਵਾਰ ਨਹੀਂ ਜਿੱਤਿਆ, ਤੇ ਪਰ ਹੁਣ ਜਿਹੜੀਆਂ ਮੇਅਰ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਭਾਰੀ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਹਰਪ੍ਰੀਤ ਕੌਰ ਬਬਲਾ ਜਿਹੜੇ ਚੰਡੀਗੜ੍ਹ ਦੇ ਹੁਣ ਨਵੇਂ ਮੇਅਰ ਬਣ ਗਏ। ਉੱਥੇ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਪ੍ਰੇਮਲਤਾ ਨੂੰ ਸਤਾਰਾਂ ਵੋਟਾਂ ਮਿਲੀਆਂ। ਇਸ ਤੋਂ ਇਲਾਵਾ ਗੱਠਜੋੜ ਉਮੀਦਵਾਰ ਜਸਬੀਰ ਸਿੰਘ ਸੀਨੀਅਰ ਡਿਪਟੀ ਮੇਅਰ ਬਣੇ ਹਨ। ਗੱਠਜੋੜ ਦੇ ਉਮੀਦਵਾਰ ਤਰੁਣ ਮਹਿਤਾ ਡਿਪਟੀ ਮੇਅਰ ਬਣੇ ਹਨ, ਜੋ ਕਾਂਗਰਸ ਪਲੱਸ ਆਮ ਆਦਮੀ ਪਾਰਟੀ ਦਾ ਗੱਠਜੋੜ ਹੈ। ਉੱਥੇ ਤੁਹਾਨੂੰ ਦੱਸ ਦਈਏ ਇੱਕ ਵਾਰ ਫਿਰ ਅੱਜ ਚੰਡੀਗੜ੍ਹ ਦਾ ਮੇਅਰ ਚੁਣਿਆ ਗਿਆ, ਜਿੱਥੇ ਬੀਜੇਪੀ ਨੇ ਬਹੁਮਤ ਪ੍ਰਾਪਤ ਕਰਕੇ ਹਰਪ੍ਰੀਤ ਕੌਰ ਬਬਲਾ ਨੇ ਜਿਹੜੇ ਉਹ ਚੰਡੀਗੜ੍ਹ ਦੇ ਨਵੇਂ ਮੇਅਰ ਬਣ ਗਏ। ਗੈਰ ਕਾਨੂੰਨੀ ਪ੍ਰਵਾਸੀਆਂ ਲਈ ਟਰੰਪ ਦਾ ਨਵਾਂ ਫਰਮਾਨ, ਭੇਜਿਆ ਜਾਵੇਗਾ ਗੁਆਂਤਨਾਮੋ ਬੇ ਜੇਲ੍ਹ 'ਚ, ਅਮਰੀਕਾ ਦੀ ਸਭ ਤੋਂ ਖਤਰਨਾਕ ਜੇਲ੍ਹਾਂ ਵਿੱਚੋਂ ਇੱਕ।
ਡੋਨਲਡ ਟਰੰਪ ਅਮਰੀਕਾ ਦੇ ਸੰਤਾਲੀਵੇਂ ਰਾਸ਼ਟਰਪਤੀ ਬਣਦੇ ਹੀ ਪੂਰੇ ਐਕਸ਼ਨ ਮੋਡ ਦੇ ਵਿੱਚ ਨੇ। ਵੀਹ ਜਨਵਰੀ ਨੂੰ ਡੋਨਲਡ ਟਰੰਪ ਵੱਲੋਂ ਸਹੁੰ ਚੁੱਕੀ ਗਈ ਸੀ ਤੇ ਉਹ ਦੂਜੀ ਵਾਰ ਰਾਸ਼ਟਰਪਤੀ ਬਣੇ ਅਮਰੀਕਾ ਦੇ, ਤੇ ਉਸ ਤੋਂ ਬਾਅਦ ਹੀ ਕਈ ਵੱਡੇ ਐਲਾਨ ਡੋਨਲਡ ਟਰੰਪ ਵੱਲੋਂ ਕੀਤੇ ਗਏ ਤੇ ਉਹਨਾਂ ਵਿੱਚੋਂ ਇੱਕ ਸੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਚੋਂ ਬਾਹਰ ਕੱਢਣਾ। ਤੇ ਉੱਥੇ ਜਿਹੜੀ ਪ੍ਰਕਿਰਿਆ ਹੈ ਉਹ ਚੱਲਦੀ ਪਈ ਹੈ। ਅਮਰੀਕਾ ਦੇ ਵਿੱਚ ਛਾਪੇ ਕੀਤੇ ਜਾ ਰਹੇ ਨੇ ਪੁਲਿਸ ਵੱਲੋਂ, ਜਿੱਥੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਫੜਿਆ ਜਾ ਰਿਹਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਦੇਸ਼ਾਂ ਦੇ ਵਿੱਚ ਡਿਪੋਰਟ ਕੀਤਾ ਜਾ ਰਿਹਾ। ਤੇ ਇਸੇ ਵਿੱਚ ਡੋਨਲਡ ਟਰੰਪ ਨੇ ਇੱਕ ਹੋਰ ਝਟਕਾ ਦਿੱਤਾ ਹੈ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ, ਜਿੱਥੇ ਲੈਕਨ ਰਿਲੇ ਐਕਟ ਉੱਤੇ ਡੋਨਲਡ ਟਰੰਪ ਵੱਲੋਂ ਦਸਤਖਤ ਕਰ ਦਿੱਤੇ ਗਏ ਨੇ, ਜਿਸ ਅਨੁਸਾਰ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਅਪਰਾਧਿਕ ਮਾਮਲਿਆਂ ਦੇ ਵਿੱਚ ਨੇ ਤੇ ਇਲੀਗਲ ਤੌਰ ਤੇ ਰਹਿ ਰਹੇ ਨੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਅਮਰੀਕਾ ਦੀ ਸਭ ਤੋਂ ਖਤਰਨਾਕ ਜੇਲ੍ਹ ਗੁਆਂਤਨਾਮੋ ਬੇ ਦੇ ਵਿੱਚ ਰੱਖਿਆ ਜਾਵੇਗਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਗੁਆਂਤਾਨਾਮੋ ਬੇ ਜੇਲ੍ਹ ਜਿਹੜੀ ਹੈ ਉਹ ਕਿਊਬਾ ਦੇ ਵਿੱਚ ਹੈ, ਜਿੱਥੇ ਬਹੁਤ ਤਸੀਹੇ ਦਿੱਤੇ ਜਾਂਦੇ ਨੇ ਮੁਜਰਿਮਾਂ ਨੂੰ, ਉੱਥੇ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕੀਤਾ ਜਾਂਦਾ ਹੈ। ਬੇਹੱਦ ਹੀ ਵੱਡਾ ਝਟਕਾ ਦਿੱਤਾ ਇੱਕ ਵਾਰ ਫਿਰ ਡੋਨਲਡ ਟਰੰਪ ਨੇ ਗੈਰ ਕਾਨੂੰਨੀ ਪ੍ਰਵਾਸੀਆਂ।
ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਵਿੱਚ ਸਵਾਰੀਆਂ ਨਾਲ ਭਰੇ ਜਹਾਜ਼ ਦੀ ਅਚਾਨਕ ਹੀ ਆਸਮਾਨ 'ਚ ਹੈਲੀਕਾਪਟਰ ਨਾਲ ਹੋ ਜਾਂਦੀ ਹੈ ਟੱਕਰ, ਅਠਾਰਾਂ ਲੋਕਾਂ ਦੀ ਮੌਤ, ਬਚਾਅ ਕਾਰਜ ਜਾਰੀ। ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਡੀਸੀ ਤੋਂ ਇੱਕ ਖਬਰ ਸਾਹਮਣੇ ਆਈ, ਜਿੱਥੇ ਜਿਹੜਾ ਜਹਾਜ਼ ਹੁੰਦਾ ਯਾਤਰੀਆਂ ਦੇ ਨਾਲ ਸਵਾਰ, ਉਹ ਜਦੋਂ ਲੈਂਡਿੰਗ ਕਰ ਰਿਹਾ ਹੁੰਦਾ ਤੇ ਸਾਹਮਣੇ ਉਹਦੀ ਅਚਾਨਕ ਹੈਲੀਕਾਪਟਰ ਆ ਜਾਂਦਾ ਹੈ ਤੇ ਆਸਮਾਨ ਦੇ ਵਿੱਚ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹਾਦਸਾ ਵਾਪਰ ਜਾਂਦਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਵਾਸ਼ਿੰਗਟਨ ਡੀਸੀ ਦੇ ਰੋਨਾਲਡ ਰੀਗਨ ਰਾਸ਼ਟਰੀ ਹਵਾਈ ਅੱਡੇ ਤੇ ਜਿਹੜਾ ਜਹਾਜ਼ ਹੁੰਦਾ, ਦੱਸਿਆ ਜਾ ਰਿਹਾ ਚੌਂਹਠ ਇਸ ਦੇ ਵਿੱਚ ਜਿਹੜੇ ਪੈਸੇਂਜਰ ਸੀ ਉਹ ਸਵਾਰ ਸਨ, ਸੱਠ ਯਾਤਰੀ ਸਨ ਤੇ ਚਾਰ ਜਿਹੜੇ ਹਵਾਈ ਚਾਲਕ ਦਲ ਦੇ ਮੈਂਬਰ ਸੀ ਤੇ ਕੁੱਲ ਚੌਂਹਠ ਜਿਹੜੇ ਪੈਸੇਂਜਰਸ ਦੱਸੇ ਜਾ ਰਹੇ ਸੀ ਇਸ ਜਹਾਜ਼ ਦੇ ਵਿੱਚ। ਤੇ ਅਚਾਨਕ ਹੀ ਜਦੋਂ ਲੈਂਡਿੰਗ ਲਈ ਤਿਆਰ ਹੁੰਦਾ ਹੈ ਇਹ ਰਾਸ਼ਟਰੀ ਹਵਾਈ ਅੱਡੇ ਤੇ ਵਾਸ਼ਿੰਗਟਨ ਡੀਸੀ ਦੇ ਲੈਂਡ ਕਰਨ ਲਈ ਤਿਆਰ ਹੁੰਦਾ ਤੇ ਅਚਾਨਕ ਹੀ ਸਾਹਮਣੇ ਹੈਲੀਕਾਪਟਰ ਦੇ ਨਾਲ ਇਹ ਟਕਰਾ ਜਾਂਦਾ ਹੈ। ਉੱਥੇ ਤੁਸੀਂ ਸਕਰੀਨ ਉੱਤੇ ਵੀਡੀਓਜ਼ ਦੇਖ ਸਕਦੇ ਹੋ ਕਿ ਕਿਵੇਂ ਜਦੋਂ ਟਕਰਾਂਦਾ ਹੈ ਜਹਾਜ਼ ਹੈਲੀਕਾਪਟਰ ਦੇ ਨਾਲ ਤੇ ਆਸਮਾਨ ਦੇ ਵਿੱਚ ਰੋਸ਼ਨੀ ਦਿਖਾਈ ਦਿੰਦੀ ਹੈ ਤੇ ਲੋਕਾਂ ਵੱਲੋਂ ਇਸ ਜਿਹੜੀ ਕਿ ਘਟਨਾ ਹੈ ਕੈਮਰਿਆਂ ਦੇ ਵਿੱਚ ਕੈਦ ਕਰ ਲਿੱਤੀ ਗਈ। ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਅਠਾਰਾਂ ਜਿਹੜੀਆਂ ਲਾਸ਼ਾਂ ਬਰਾਮਦ ਕਰ ਚੁੱਕੀ ਹੈ ਪੁਲਿਸ ਤੇ ਲਗਾਤਾਰ ਬਚਾਅ ਕਾਰਜ ਜਾਰੀ ਹੈ।
ਖੰਨਾ ਨੈਸ਼ਨਲ ਹਾਈਵੇ ਤੇ ਗੰਨਿਆਂ ਨਾਲ ਭਰੀ ਟਰਾਲੀ ਹੋਈ ਬੇਕਾਬੂ, ਦੋ ਕਿਸਾਨਾਂ ਦੀ ਮੌਕੇ ਤੇ ਮੌਤ, ਪਰਿਵਾਰ 'ਚ ਪਿਆ ਚੀਕ ਚਿਹਾੜਾ। ਲੁਧਿਆਣਾ ਖੰਨਾ ਨੈਸ਼ਨਲ ਹਾਈਵੇ ਤੇ ਉਦੋਂ ਹਾਦਸਾ ਵਾਪਰ ਗਿਆ ਜਦੋਂ ਦੋ ਕਿਸਾਨ ਵੀਰ ਆਪਣੀ ਗੰਨੇ ਦੀ ਫਸਲ ਨੂੰ ਅਮਲੋਹ ਸ਼ੂਗਰ ਮਿੱਲ ਵੱਲ ਲੈ ਕੇ ਜਾ ਰਹੇ ਹੁੰਦੇ ਨੇ ਟਰੈਕਟਰ ਟਰਾਲੀ ਤੇ, ਤੇ ਅਚਾਨਕ ਹੀ ਬੀਤੀ ਰਾਤ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ ਤੇ ਮੌਕੇ ਤੇ ਦੋਨਾਂ ਦੀ ਮੌਤ ਹੋ ਗਈ। ਜੀ ਹਾਂ, ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਹੈ, ਜਿੱਥੇ ਦੋ ਜਿਹੜੇ ਕਿਸਾਨ ਨੇ ਉਹ ਟਰੈਕਟਰ ਟਰਾਲੀ ਤੇ ਗੰਨੇ ਦੀ ਫਸਲ ਉਹਨਾਂ ਨੇ ਲੋਡਡ ਕੀਤੀ ਹੁੰਦੀ ਹੈ ਤੇ ਜਦੋਂ ਢਲਾਨ ਤੋਂ ਥੱਲੇ ਵੱਲ ਨੂੰ ਜਾ ਰਹੇ ਹੁੰਦੇ ਨੇ ਤੇ ਅਚਾਨਕ ਹੀ ਜਿਹੜੀ ਗੰਨਿਆਂ ਦੀਆਂ ਫਸਲਾਂ ਨੇ ਉਹਨਾਂ ਦੀ ਰੱਸੀ ਟੁੱਟ ਜਾਂਦੀ ਹੈ, ਜਿਹੜੀ ਰੱਸੀ ਬੰਨੀ ਹੁੰਦੀ ਹੈ, ਤੇ ਸਾਰੇ ਜਿਹੜੇ ਗੰਨੇ ਨੇ ਉਹ ਟਰੈਕਟਰ ਦੇ ਉੱਤੇ ਲੋਡਡ ਹੋ ਜਾਂਦੇ ਨੇ ਤੇ ਦੋਨੋਂ ਜਿਹੜੇ ਕਿਸਾਨ ਨੇ ਉਹ ਆਪਣਾ ਸੰਤੁਲਨ ਖੋ ਬੈਠਦੇ ਨੇ ਟਰੈਕਟਰ ਟਰਾਲੀ ਦਾ ਤੇ ਡਿਵਾਈਡਰ ਵਿੱਚ ਜਾ ਰੇਲਿੰਗ 'ਚ ਵੱਜਦੇ ਨੇ ਤੇ ਜਿਸ ਤੋਂ ਬਾਅਦ ਉਹ ਹੇਠਾਂ ਦੱਬ ਜਾਂਦੇ ਨੇ ਆਪਣੀ ਹੀ ਫਸਲ ਦੇ ਤੇ। ਇੱਕ ਤੇ ਕਿਸਾਨ ਦੀ ਮੌਕੇ ਤੇ ਮੌਤ ਹੋ ਗਈ ਤੇ ਦੂਜਾ ਜਿਹੜਾ ਕਿਸਾਨ ਸੀ ਉਸ ਨੂੰ ਜਦੋਂ ਹਸਪਤਾਲ ਲੈ ਜਾਂਦਾ ਜਾ ਰਿਹਾ ਸੀ ਤੇ ਰਸਤੇ 'ਚ ਹੀ ਉਸਨੇ ਆਪਣਾ ਦਮ ਤੋੜ ਦਿੱਤਾ। ਬੇਹੱਦ ਹੀ ਮੰਦਭਾਗੀ ਖਬਰ ਨਿਕਲ ਕੇ ਆਈ ਖੰਨਾ ਨੈਸ਼ਨਲ ਹਾਈਵੇ ਤੇ, ਜਿੱਥੇ ਦਰਦਨਾਕ ਹਾਦਸਾ ਵਾਪਰ ਗਿਆ।
ਪਟਿਆਲਾ ਦੇ ਵਿੱਚ ਟਰੱਕ ਦਾ ਕਹਿਰ ਦਿਖਿਆ, ਤਿੰਨ ਲੋਕਾਂ ਦੀ ਮੌਕੇ ਤੇ ਮੌਤ, ਰਜਿੰਦਰਾ ਹਸਪਤਾਲ ਦੇ ਵਿੱਚ ਕੀਤਾ ਗਿਆ ਰੈਫਰ। ਪਟਿਆਲਾ ਤੋਂ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਅੱਜ ਸਵੇਰੇ ਇੱਕ ਟਰੱਕ ਟਰਾਲਾ ਜਿਹੜਾ ਈ ਰਿਕਸ਼ਾ ਉੱਤੇ ਚੜ੍ਹ ਜਾਂਦਾ ਹੈ ਤੇ ਬੇਹੱਦ ਹੀ ਭਿਆਨਕ ਹਾਦਸਾ ਵਾਪਰ ਗਿਆ। ਉੱਥੇ ਮੌਕੇ ਤੇ ਜਿਹੜੇ ਤਿੰਨ ਲੋਕ ਈ ਰਿਕਸ਼ਾ ਦੇ ਵਿੱਚ ਸਵਾਰ ਸੀ, ਉਹ ਉਹਨਾਂ ਦੀ ਮੌਤ ਹੋ ਗਈ ਹੈ ਤੇ ਉੱਥੇ ਜਿਹੜੇ ਰਾਹਗੀਰ ਚੱਲ ਰਹੇ ਸੀ, ਜੇ ਦੋ ਮੋਟਰਸਾਈਕਲ ਦੱਸੇ ਜਾ ਰਹੇ ਨੇ, ਸਵਾਰ ਲੋਕੀ ਜਾ ਰਹੇ ਸੀ ਲਾਗੇ, ਉਹਨਾਂ ਦੇ ਵੀ ਗੰਭੀਰ ਸੱਟਾਂ ਆਈਆਂ ਨੇ, ਜਿਨ੍ਹਾਂ ਨੂੰ ਹੁਣ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਜੇਰੇ ਇਲਾਜ ਨੇ ਉਹ ਦੋਨੋਂ ਜਾਣੇ ਮੋਟਰਸਾਈਕਲ ਸਵਾਰ। ਤੁਹਾਨੂੰ ਦੱਸ ਦਈਏ ਕਿ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਹੜਾ ਡਿਵਾਈਡਰ ਉਹ ਵੀ ਟੁੱਟ ਗਿਆ। ਜਿਹੜਾ ਇਹ ਟਰੱਕ ਹੈ ਈ ਰਿਕਸ਼ਾ ਉੱਤੇ ਚੜ੍ਹ ਜਾਂਦਾ ਹੈ, ਬੇਕਾਬੂ ਹੁੰਦਾ ਹੈ ਜਿਹੜਾ ਟਰੱਕ ਤੇ ਸੰਤੁਲਨ ਨਹੀਂ ਆਪਣਾ ਸਾਂਭ ਪਾਉਂਦਾ, ਜਿਸ ਤੋਂ ਬਾਅਦ ਈ ਰਿਕਸ਼ਾ ਇਸ ਦੇ ਥੱਲੇ ਆ ਜਾਂਦਾ ਹੈ। ਜਿਹੜੀਆਂ ਤਿੰਨ ਸਵਾਰੀਆਂ ਉਹ ਵੀ ਇਸ ਦੇ ਥੱਲੇ ਹੇਠਾਂ ਆ ਕੇ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਹੈ।
ਮੈਂ ਅਰਵਿੰਦ ਸੇਠ।
ਇਹ ਐਕਸੀਡੈਂਟ ਜੇ ਨੇ ਹੋਇਆ, ਤੁਹਾਡੇ ਕੌਣ ਸੀ ਇਹ?
ਮੇਰੀ ਭਾਣਜੀ ਸੀਗੀ, ਉਹ ਇੱਥੇ ਯੂਨੀਵਰਸਿਟੀ ਪੜ੍ਹਦੀ ਆ। ਉਹ ਆਟੋ ਲੈ ਕੇ ਆ ਰਹੀ ਸੀ ਤੇ ਆਟੋ ਵਾਲੇ ਇੱਥੇ ਆ ਕੇਸਰੀ ਵਾਲਾ ਜਿਹੜਾ ਮੋੜ ਹੈਗਾ ਆ, ਜਿੱਥੇ ਹੋਈ ਐਕਸੀਡੈਂਟ, ਇੱਥੇ ਆ ਕੇ ਪਿੱਛੋਂ ਦੇ ਟਰੱਕ ਆਇਆ, ਟਰਾਲਾ ਸੀਗਾ। ਉਹ ਆ ਕੇ ਪਹਿਲੇ ਉਹ ਦੱਸਣ ਦੇ ਮੁਤਾਬਕ, ਕੁੜੀ ਦੇ ਦੱਸਣ ਦੇ ਮੁਤਾਬਕ, ਉਹ ਪਹਿਲੇ ਆ ਕੇ ਉਹਦੀ ਕਹਿੰਦੀ ਮੇਰੀ ਸਪੈਕਸ ਤੇ ਲੱਗਿਆ ਇਹਦਾ, ਸਾਈਡ ਤੇ ਸੀ ਨਾ, ਕਹਿੰਦੀ ਸਪੈਕਸ ਥੱਲੇ ਗਿਰੀ ਮੇਰੀ। ਉਦੋਂ ਬਾਅਦ ਜਿਹੜਾ ਡਰਾਈਵਰ ਸੀਗਾ ਉਹ ਪਹਿਲੇ ਗਿਰ ਗਿਆ ਨੀਚੇ, ਇਹ ਦੋਨਾਂ ਟਾਇਰਾਂ ਦੇ ਵਿਚਾਲੇ ਆ ਗਈ। ਇਹ ਕਹਿੰਦੀ ਮੈਂ ਇੱਕ ਮਿੰਟ ਵੀ ਥੋੜਾ ਜਿਹਾ ਵੀ ਅੱਗੇ ਪਿੱਛੇ ਹੁੰਦਾ ਟਰੱਕ ਤਾਂ ਮੈਂ ਨੀਚੇ ਆ ਗਈ ਸੀ। ਕਹਿੰਦੀ ਮੈਂ ਉੱਠ ਕੇ ਨਿਕਲ ਕੇ ਬਾਹਰ ਨਿਕਲੀ ਤੇ ਵਿੱਚੋਂ ਵੀ ਸਪੈਕਸ ਵਗੈਰਾ, ਫੋਨ ਵਗੈਰਾ ਸੀ, ਉਹ ਤਾਂ ਕੋਈ ਲੈ ਗਿਆ, ਚੱਕ ਕੇ ਲੈ ਗਿਆ ਜਾਂ ਕਿਆ ਹੋਇਆ ਰੱਬ ਜਾਣੇ। ਇਹ ਕੋਈ ਇੱਥੋਂ ਬੰਦਾ ਨੀਤਨ ਕਰਕੇ ਸੀ ਕੋਈ ਲਾਜ ਯੂਨੀਵਰਸਿਟੀ ਦਾ, ਉਹਨੇ ਦੇਖਿਆ ਵੀ ਕੁੜੀ ਘਬਰਾਈ ਬਹੁਤ, ਉਹਨੇ ਚੱਕੇ ਚੁੱਕੇ ਉਹਨੇ ਪਾਸੇ ਕੀਤਾ ਤੇ ਪਾਸੇ ਕਰਕੇ ਫਿਰ ਉਹ ਉਹਨੇ ਪੁੱਛਿਆ ਵੀ ਤੇਰਾ ਕੋਈ, ਕਹਿੰਦੀ ਵੀ ਮੈਂ ਘਰ ਜਾਣਾ, ਅਨੰਦਪੁਰ ਸਾਹਿਬ ਦੀ ਰਹਿਣ ਵਾਲੀ ਹੈ ਤੇ ਘਰ ਜਾਣਾ ਮੈਂ। ਤੇ ਉਹ ਕਹਿੰਦੇ ਵੀ ਤੇ ਹੋਰ ਹੈਗਾ ਤੇ ਕੋਈ? ਉਹ ਕਹਿੰਦਾ ਮੇਰਾ ਮਾਮਾ ਹੈਗਾ। ਉਹ ਫਿਰ ਉਹ ਮੇਰੇ ਘਰ ਛੱਡ ਕੇ ਆਏ ਆ। ਤੇ ਹੁਣ ਮੈਂ ਆਇਆ ਸੀ ਆ ਸਪੈਕਸ ਤੇ ਆ ਬੋਤਲ ਦੀ ਪਾਣੀ ਵਾਲੀ।
ਉਮਰ ਕਿੰਨੀ ਹੈ ਬੇਟੀ ਦੀ?
ਉਮਰ ਛੱਬੀ ਕੁ ਸਾਲ ਹੈ ਜੀ।
ਤੇ ਪੰਜਾਬੀ ਯੂਨੀਵਰਸਿਟੀ ਪੜ੍ਹਦੇ ਸੀ?
ਆ ਆ ਆ ਸਾਹਮਣੇ ਹੋਸਟਲ ਹੈ।
ਤੇ ਹਾਦਸਾ ਕਿੰਨੇ ਵਜੇ ਹੋਇਆ ਹੈ?
ਇਹ ਮੈਂ ਹੁਣ ਇਹਨਾਂ ਨਹੀਂ ਕਹਿ ਸਕਦਾ ਕੋਈ ਤਕਰੀਬ।
ਤੁਸੀਂ ਗੱਲਬਾਤ ਕੀਤੀ ਹੋਏਗੀ, ਹਾਦਸਾ ਕਿੰਨੇ ਵਜੇ ਹੋਇਆ ਸੀ?
ਮੈਂ ਉਹਨੂੰ ਕੁਝ ਖਾਸ ਨਹੀਂ ਪੁੱਛਿਆ ਕਿ ਉਹ ਇਸ ਕੰਡੀਸ਼ਨ 'ਚ ਹੈ ਨਹੀਂ ਸੀ।
ਤੇ ਮੁਲਾ ਕਿੰਨੇ ਲੋਕ ਜਿਹਦੇ ਚ ਮੌਤ ਹੋ ਗਈ ਹੈ?
ਇਹਦੇ ਵਿੱਚ ਅਹ, ਉਸ ਟੈਂਪੂ ਦੇ ਵਿੱਚ ਚਾਰ ਜਣੇ ਸੀ, ਇਹ ਦੋ ਸਰਦਾਰ ਸੀਗੇ ਤੇ ਇੱਕ ਸਰਦਾਰ ਟੈਂਪੂ ਵਾਲਾ ਸੀ ਤੇ ਇਹ ਸਾਈਡ ਤੇ ਬੈਠੀ ਸੀ ਪਰਲੇ ਪਾਸੇ, ਟਰੱਕ ਵਾਲੇ ਪਾਸੇ, ਤੇ ਉਹ ਦੋਨੇ ਬਚ ਗਏ। ਥੋੜਾ ਬਹੁਤਾ ਮਾੜਾ ਮੋਟਾ ਉਹਨਾਂ ਦੇ ਹੋਇਆ, ਲੇਕਿਨ ਇਹ ਦੋਨੇ ਜਣੇ ਡਰਾਈਵਰ ਤੇ ਇਹ ਦੋਨੇ ਇਹ ਅਹ, ਦੋਨੇ ਟਾਇਰਾਂ ਦੇ ਵਿ- ਵਿੱਚ ਆ ਗਈ ਸੈਂਟਰ ਦੇ ਵਿੱਚ। ਉਹਦੇ ਕਹਿਣ ਮੁਤਾਬਕ ਤੇ ਜਿਹੜਾ ਟੈਂਪੂ ਵਾਲਾ ਸੀ ਉਹਦਾ ਪਤਾ ਨਹੀਂ ਲੱਗਿਆ, ਵਿੱਚੇ ਗੋਲ ਹੋ ਗਿਆ।
ਇੱਕ ਟੈਂਪੂ ਵਾਲਾ ਵੀ ਮੌਤ ਹੋਈ ਹੈ ਇਹਦੇ?
ਹਾਂ, ਟੈਂਪੂ ਵਾਲੇ ਦੀ ਮੌਤ ਹੋਈ ਹੈ।
ਉਹਦੇ ਪਹਿਲਾਂ ਵੀ ਫਿਰ ਉਹ ਪੈਰ ਕੱਟਿਆ ਪਿਆ ਇੱਕ।
ਤੇ ਮੈਨੂੰ ਇਸ ਉਸ ਬਾਰੇ ਕੋਈ ਨੌਲੇਜ ਨਹੀਂ ਹੈਗੀ, ਜੋ ਕੁੜੀ ਨੇ ਦੱਸਣ ਮੁਤਾਬਕ। ਮੈਂ ਹੁਣ ਜਾ ਕੇ ਕੁਛ
ਗਲਤੀ ਕੀ ਲੱਗਦਾ ਟਰਾਲੇ ਟਰਾਲੇ ਵਾਲੇ ਦੀ ਸੀ?
ਕੁਛ ਨਹੀਂ ਕਹਿ ਸਕਦੇ ਜੀ। ਹੁਣ ਉਹ ਤੇ ਜੇ ਹੁਣ ਇਹ ਸਾਈਡ ਦੇ ਉੱਤੇ ਟੈਂਪੂ ਆਪਣੀ ਸਾਈਡ ਤੇ, ਇਹ ਕਹਿੰਦੀ ਵੀ ਟੈਂਪੂ ਸਾਈਡ ਤੇ ਜਾ ਰਿਹਾ ਸੀ।
ਭੈਣ ਨੇ ਹੀ ਭੈਣ ਦੇ ਘਰ ਵਿੱਚ ਜਾ ਕੇ ਕਰਤੀ ਸ਼ਰਮਨਾਕ ਹਰਕਤ, ਬਾਰਾਂ ਤੋਲਾ ਸੋਨਾ ਲੈ ਕੇ ਹੋਈ ਫਰਾਰ, ਪੁਲਿਸ ਕਰ ਰਹੀ ਹੈ ਜਾਂਚ। ਪਿੰਡ ਕੈਰੋਂ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਰਿਸ਼ਤਿਆਂ ਨੂੰ ਤਾਰ-ਤਾਰ ਹੁੰਦੇ ਦੇਖਿਆ ਜਾ ਸਕਦਾ ਹੈ। ਅੱਜ ਦੇ ਜ਼ਮਾਨੇ 'ਚ ਰਿਸ਼ਤੇਦਾਰ ਇੱਕ ਦੂਜੇ ਦੀ ਦੁੱਖ ਸੁੱਖ 'ਚ ਸਾਂਝ ਦਾ ਅ, ਪ੍ਰਤੀਕ ਹੁੰਦੇ ਨੇ, ਪਰ ਉੱਥੇ ਹੀ ਇੱਕ ਘਿਨਾਉਣੀ ਹਰਕਤ ਇੱਕ ਸਕੀ ਭੈਣ ਵੱਲੋਂ ਆਪਣੀ ਸਕੀ ਭੈਣ ਦੇ ਘਰ ਦੇ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਔਰਤ ਜਿਹੜੀ ਕਿ ਆਪਣੀ ਦੋ ਕੁੜੀਆਂ ਸਮੇਤ ਆਪਣੀ ਸਕੀ ਭੈਣ ਤੇ ਜੀਜੇ ਦੇ ਘਰ ਰਾਤ ਬਿਤਾਉਣ ਜਾਂਦੀ ਹੈ, ਉਹਨਾਂ ਨੂੰ ਮਿਲਣ ਗਈ ਹੁੰਦੀ ਹੈ ਤੇ ਸਵੇਰੇ ਸ਼ਰਮਨਾਕ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੀ ਹੈ। ਚੋਰੀ ਦੀ ਵੱਡੀ ਵਾਰਦਾਤ ਕਰ ਦਿੱਤੀ ਗਈ ਇਸ ਔਰਤ ਵੱਲੋਂ। ਬਾਰਾਂ ਤੋਲਾ ਸੋਨਾ ਲੈ ਕੇ ਸਵੇਰੇ ਸਵੇਰੇ ਔਰਤ ਜਿਹੜੀ ਕਿ ਫਰਾਰ ਹੋ ਜਾਂਦੀ ਹੈ। ਉੱਥੇ ਜਦੋਂ ਪਰਿਵਾਰ ਨੂੰ ਪਤਾ ਚੱਲਦਾ ਹੈ ਤੇ ਅਹ, ਕੈਰੋਂ ਦੀ ਸਥਾਨਕ ਪੁਲਿਸ ਨੂੰ ਇਸ ਬਾਰੇ ਸੰਬੰਧੀ ਕਾਰਵਾਈ ਦੀ ਅ, ਜਾਂਚ ਦੀ ਮੰਗ ਕੀਤੀ ਗਈ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੇ ਪਿੰਡ ਕੈਰੋਂ ਵਿਖੇ ਆਪਸੀ ਰਿਸ਼ਤਿਆਂ ਦਾ ਸ਼ਰੇਆਮ ਕਾਂਡ ਹੁੰਦਾ ਦੇਖਿਆ ਗਿਆ ਹੈ। ਇਸ ਦੀ ਤਾਜ਼ਾ ਮਿਸਾਲ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਕੈਰੋਂ ਤੋਂ ਸਾਹਮਣੇ ਹੈ, ਜਿੱਥੇ ਆਪਣੇ ਜੀਜੇ ਅਤੇ ਭੈਣ ਨਾਲ ਆਪਣੀਆਂ ਕੁੜੀਆਂ ਨਾਲ ਮਿਲਵਾਉਣ ਆਈ ਔਰਤ ਵੱਲੋਂ ਆਪਣੀ ਭੈਣ ਦੇ ਸਹੁਰੇ ਘਰ 'ਚ ਚੋਰੀ ਦੀ ਸ਼ਰਮਨਾਕ ਘਟਨਾ ਨੂੰ ਅੰਜਾਮ ਦੇ ਦਿੱਤਾ ਗਿਆ ਹੈ। ਉਕਤ ਔਰਤ ਆਪਣੀ ਭੈਣ ਤੇ ਜੀਜੇ ਦੇ ਘਰੋਂ ਬਾਰਾਂ ਤੋਲੇ ਦੇ ਕਰੀਬ ਗਹਿਣੇ ਲੈ ਕੇ ਫਰਾਰ ਹੋ ਜਾਂਦੀ ਹੈ, ਜਿਸ ਦੀ ਸੂਚਨਾ ਉਕਤ ਪਰਿਵਾਰ ਵੱਲੋਂ ਪੁਲਿਸ ਨੂੰ ਵੀ ਦੇ ਦਿੱਤੀ ਗਈ, ਪਰ ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਗਿਆ, ਪਰ ਉਕਤ ਲੋਕਾਂ ਨੂੰ ਫਿਲਹਾਲ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਉਹਨਾਂ ਵੱਲੋਂ ਪਿੰਡ ਕੈਰੋਂ ਨਿਵਾਸੀ ਕਿਸਾਨ ਸੁਰਜੀਤ ਸਿੰਘ ਅਤੇ ਪਤਨੀ ਹਰਜਿੰਦਰ ਕੌਰ ਨੇ ਦੱਸਿਆ ਕਿ ਉਸਦੇ ਰਿਸ਼ਤੇ ਵਿੱਚ ਲੱਗਦੀ ਸਾਲੀ ਅਤੇ ਭੈਣ ਕਵਲਜੀਤ ਕੌਰ ਆਪਣੀਆਂ ਦੋ ਕੁੜੀਆਂ ਸਮੇਤ ਘਰ ਵਿੱਚ ਕੁਝ ਸਮਾਂ ਪਹਿਲਾਂ ਆਈ ਸੀ ਤੇ ਰਾਤ ਦੇ ਸਮੇਂ ਉਹਨਾਂ ਦੇ ਘਰ ਦੇ ਲੋਕਰ ਵਿੱਚੋਂ ਬਾਰਾਂ ਤੋਲੇ ਦੇ ਕਰੀਬ ਸੋਨੇ ਦੇ ਗਹਿਣੇ ਚੋਰੀ ਕਰਕੇ ਅਗਲੇ ਦਿਨ ਸਵੇਰੇ ਸਵੇਰੇ ਫਰਾਰ ਹੋ ਗਈ ਹੈ। ਘਟਨਾ ਦੀ ਸੂਚਨਾ ਪੁਲਿਸ ਚੌਂਕੀ ਕੈਰੋਂ ਨੂੰ ਦਿੱਤੀ ਗਈ ਹੈ, ਪਰ ਪੁਲਿਸ ਵੱਲੋਂ ਉਕਤ ਮਾਮਲੇ ਵਿੱਚ ਕਮਲਜੀਤ ਕੌਰ ਅਤੇ ਉਸਦੀ ਕੁੜੀਆਂ ਖਿਲਾਫ ਫਿਲਹਾਲ ਕੋਈ ਜਿਹੜੀ ਕਾਰਵਾਈ ਨਹੀਂ ਕੀਤੀ ਗਈ। ਪਰ ਪੁਲਿਸ ਵੱਲੋਂ ਉਕਤ ਮਾਮਲੇ ਵਿੱਚ ਕਵਲਜੀਤ ਕੌਰ, ਉਸ ਦੀਆਂ ਕੁੜੀਆਂ ਖਿਲਾਫ ਚੋਰੀ ਦਾ ਮਾਮਲਾ ਤਾਂ ਦਰਜ ਕਰ ਲਿਆ ਗਿਆ, ਪਰ ਉਕਤ ਲੋਕਾਂ ਦੀ ਫਿਲਹਾਲ ਗ੍ਰਿਫਤਾਰੀ ਨਹੀਂ ਕੀਤੀ ਜਾ ਰਹੀ। ਚੋਰੀ ਦਾ ਸ਼ਿਕਾਰ ਪੀੜਿਤ ਪਰਿਵਾਰ ਨੇ ਉਕਤ ਲੋਕਾਂ ਦੀ ਗ੍ਰਿਫਤਾਰੀ ਦੀ ਪੁਲਿਸ ਤੋਂ ਜਲਦ ਤੋਂ ਜਲਦ ਮੰਗ ਕੀਤੀ ਹੈ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਰਿਸ਼ਤਿਆਂ ਦਾ ਸ਼ਰੇਆਮ ਕਾਂਡ ਹੁੰਦਾ ਦੇਖਿਆ ਗਿਆ ਪਿੰਡ ਕੈਰੋਂ ਵਿਖੇ, ਜਿਹੜਾ ਕਿ ਤਰਨਤਾਰਨ ਚ ਪੈਂਦਾ ਹੈ, ਜਿੱਥੇ ਆਪਣੀ ਹੀ ਸਕੀ ਭੈਣ ਵੱਲੋਂ ਆਪਣੀ ਭੈਣ ਤੇ ਜੀਜੇ ਦੇ ਘਰ ਰਾਤ ਬਿਤਾਉਣ ਜਾਂਦੀ ਹੈ, ਮਿਲਣ ਗਈ ਹੁੰਦੀ ਹੈ ਤੇ ਉੱਥੇ ਹੀ ਵੱਡੀ ਚੋਰੀ ਦੀ ਸ਼ਰਮਨਾਕ ਘਟਨਾ ਨੂੰ ਅੰਜਾਮ ਦੇ ਕੇ ਸਵੇਰੇ ਸਵੇਰੇ ਫਰਾਰ ਹੋ ਜਾਂਦੀ ਹੈ। ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਬਣੇ ਰਹੋ ਸਾਡੇ ਨਾਲ। ਧੰਨਵਾਦ।